ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਹੋ ਕੇ ਸਿੱਧੀ ਸੜਕ ਜਿਹੜੀ ਉਹ ਭਾਣੇ 'ਚ ਆ ਜਾਂਦੀ ਹੈ। ਨੇੜੇ ਪਿੰਡ ਕੋਟ ਸੁਖੀਆ ਰਹਿ ਜਾਂਦਾ। ਇਹ ਤੋਂ ਬਿਨਾਂ ਦੱਸੋ ਢੁੱਡੀ ਇਹਦੇ ਨੇੜ ਹੈ, ਪੱਕਾ ਪਿੰਡ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਅੱਜ ਦੀ ਵੀਡੀਓ ਦੇ ਦੋ ਨਗ ਆ ਦੋਸਤੋ, ਜਿਨ੍ਹਾਂ 'ਚ ਪਹਿਲੇ ਨੰਬਰ ਤੇ ਸੂਈ ਸਵਾਈ ਜਰਸੀ ਵੈੜ, ਬਹੁਤ ਸੋਹਣੀ ਪਿਓਰ ਜਰਸੀ, ਛੋਟੀ ਉਮਰ ਦੇ ਵਿੱਚ ਹੀ ਹੈ, ਤੇ ਇੱਕ ਗਾਂ ਜਰਸੀ ਕ੍ਰਾਸ, ਇਹ ਵੀ ਘਰੇ ਦੁੱਧ ਪੀਣ ਵਾਸਤੇ ਇਦਾਂ ਦੀਆਂ ਗਾਵਾਂ ਬਹੁਤ ਚੰਗੀਆਂ ਰਹਿੰਦੀਆਂ। ਬਾਕੀ ਇਹ ਬੱਚੇ ਜਿਹੜੇ ਉਹ ਜਰਸੀ ਦੇ, ਜਿਵੇਂ ਤੁਸੀਂ ਲੈਣੇ ਚਾਹੋ ਤਾਂ ਪਿਓਰ ਜਰਸੀ ਨਸਲ ਦੇ ਬੱਚੇ ਇਹਨਾਂ ਗਾਵਾਂ ਤੋਂ ਲੈ ਸਕਦੇ ਹੋ। ਸੋ ਆਓ ਜਾਣਕਾਰੀ ਲਈਏ ਪਹਿਲਾਂ ਇਸੇ ਗਾਂ ਬਾਰੇ। ਇਹ ਗੱਭਣ ਹੈ ਤੇ ਇਹ ਤੋਂ ਬਿਨਾਂ ਮੁੜ ਕੇ ਸੂਈ ਸਵਾਈ ਜਰਸੀ ਦਿਖਾਊਂਗਾ। ਜਸਵੰਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਵੰਤ, ਦੋ ਨਗ ਦਿਖਾ ਰਹੇ ਆ ਬਾਈ।
ਹਾਂਜੀ,
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਹੋਊਗੀ ਤੇ ਕਿੰਨੇ ਕੁ ਦਿਨ ਲੈ ਜੂ ਸੂਣ ਚ?
ਬਸ ਬਾਈ ਦੂਜਾ ਸੂਆ ਤੇ ਪਿੰਡੋਂ ਹੀ ਲਈ ਆ, ਦੋ ਚਾਰ ਦਿਨ ਹੀ ਰਹਿੰਦੇ ਸੂਣ ਚ।
ਹੂੰ, ਠੀਕ ਹੈ।
ਉਹਦੇ ਨੇ ਅਠਾਰਾਂ ਕਿਲੋ ਪਹਿਲਾਂ ਨੇ ਦਿੱਤਾ ਬਾਈ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਜੀ ਇਹਦਾ ਲੈਣ ਦੇਣ ਮੁੱਲ ਅਠਾਹਠ ਹਜ਼ਾਰ ਰੁਪਈਆ।
ਖੋਲ ਲਈ ਨੂੰ ਅਠਾਹਠ ਹਜ਼ਾਰ ਰੇਟ ਆ ਦੋਸਤੋ। ਬਾਈ ਕਹਿੰਦਾ ਵੀ ਖਰੀਦੀ ਪਿੰਡੋਂ ਹੀ ਹੈ। ਹਵਾਨਾ ਪਛਾਣ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ। ਜਰਸੀ ਪੱਖ 'ਚ ਪੈਂਦੀ ਗਾਂ, ਕ੍ਰੋਸ ਜਰਸੀ, ਇਹਦੇ ਤੋਂ ਚੰਗੇ ਜਰਸੀ ਦੇ ਬੱਚੇ ਪਿਓਰ ਜਰਸੀ ਦੇ ਤੁਹਾਡੇ ਕੋਲ ਆ ਜਾਣਗੇ। ਹਵਾਨੇ ਦਾ ਰੁੱਖ ਸੋਹਣਾ ਦੋਸਤੋ, ਬਾਕੀ ਤੁਸੀਂ ਦੇਖ ਸਕਦੇ ਹੋ ਥਣ ਇਹਦਾ ਹੱਥੀਂ ਚਵਾਈ ਵਾਲਾ, ਨਰੋਈ ਗਾਂ, ਕਿਉਂਕਿ ਥੋੜਾ ਕ੍ਰੋਸ ਅੰਗ ਆ ਤਾਂ ਆਪੇ ਹੀ ਮਜ਼ਬੂਤ ਗਾਂ ਬਣ ਜਾਂਦੀ ਹੈ। ਜਰਸੀ ਪੱਖ ਜ਼ਿਆਦਾ ਗਾਂ ਦੇ ਵਿੱਚ। ਉਹ ਢਾਂਚਾ ਵੀ ਸੋਹਣਾ ਨਜ਼ਰ ਆਉਂਦਾ। ਅਠਾਹਠ ਹਜ਼ਾਰ ਰੇਟ ਆ ਦੋਸਤੋ ਇਹਦਾ। ਥੋੜਾ ਬਹੁਤ ਮਾਨਤਾਨ ਹੋ ਜਾਂਦਾ ਹੁੰਦਾ ਵਿੱਚੋਂ, ਉਹਦੇ ਲਈ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ। ਸਾਈਡ ਤੋਂ ਵੀ ਹਵਾਨਾ ਦੇਖਦੇ ਆ ਤਾਂ ਵੀ ਚੰਗਾ ਦਿਸਦਾ ਹੈ, ਪਿਛਾਂਹ ਦੀ ਹਵਾਨਾ ਦੇਖਦੇ ਆ, ਇੱਧਰੋਂ ਵੀ ਹਵਾਨਾ। ਹੁਣ ਤੁਸੀਂ ਬੈਕ ਸਾਈਡ ਤੋਂ ਹਵਾਨਾ ਦੇਖ ਲਓ, ਇੱਧਰੋਂ ਵੀ ਤੁਹਾਨੂੰ ਚੰਗਾ ਨਜ਼ਰ ਆਊਗਾ। ਜਦੋਂ ਮਾੜਾ ਕਰੀ ਸਾਈਡ ਨੂੰ ਬਈ ਪੈਰ ਜੇ ਸੈੱਟ ਹੋ ਗਏ। ਸੋ ਹੁਣ ਤੁਸੀਂ ਇਹਦਾ ਅਗਲੇ ਪਾਸਿਓਂ ਹਵਾਨਾ ਦੇਖੋਗੇ, ਇੱਧਰੋਂ ਵੀ ਤੁਹਾਨੂੰ ਹਵਾਨਾ ਚੰਗਾ ਨਜ਼ਰ ਆਊਗਾ। ਸੋ ਇਸ ਤਰ੍ਹਾਂ ਦਾ ਰੁੱਖ ਦੋਸਤੋ ਇਸ ਗਾਂ ਦਾ। ਅਠਾਹਠ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਇੱਕ ਜਰਸੀ ਜਸਵੰਤ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਤੇ ਨਰੋਲ ਦੋ ਦੰਦ ਬਾਈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਅੱਜ ਬਾਈ ਇੱਕੀਵਾਂ ਦਿਨ ਆ ਤੇ ਇਹਦੇ ਥੱਲੇ ਆਪਾਂ ਅਠਾਰਾਂ ਕਿਲੋ ਦਾ ਚੋਕੇ ਲਿਆ ਸੀਗਾ, ਥੋੜਾ ਜੀ ਘੱਟ ਲਾਇਆ, ਹੁਣ ਪੰਦਰਾਂ ਤੋਂ ਪਲੱਸ ਪਲੱਸ ਕੋਈ ਭੈਣ ਭਰਾ ਦੋ ਟਾਈਮ ਚੋਕੇ ਲਿਜਾ ਸਕਦਾ।
ਠੀਕ ਹੈ। ਹੂੰ, ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਜੀ ਲੈਣ ਦੇਣ ਪੈਂਹਠ ਹਜ਼ਾਰ ਰੁਪਈਆ।
ਤੋਰੀ।
ਦੰਦਾਂ ਖਾ ਜੀ
ਸੋ ਦੋਸਤੋ ਦੰਦ ਦਿਖਾ ਦਿੰਨੇ ਆ, ਦੋ ਦੰਦ ਵੱਛੀ, ਕਨਫਰਮ ਆ ਦੋ ਦੰਦ। ਠੀਕ ਹੈ ਜਸਵੰਤ, ਓਕੇ ਦਿਸਦੇ। ਬੱਚਾ ਇਹਦੇ ਨਾਲ ਵੱਛਾ, ਇੱਕੀਵਾਂ ਦਿਨ ਅੱਜ ਸੂਈ ਨੂੰ। ਦੁੱਧ ਬਾਈ ਕਹਿੰਦਾ ਵੀ ਅਠਾਰਾਂ ਕਿਲੋ ਚੋ ਕੇ ਲਿਆਂਦਾ ਸੀ, ਪਰ ਓਪਰਾ ਮੰਨ ਕੇ ਦੁੱਧ ਥੋੜਾ ਜਿਹਾ ਘਟ ਗਈ। ਪੰਦਰਾਂ ਕਿਲੋ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਚੋਲੇ। ਪੈਂਹਠ ਹਜ਼ਾਰ ਦੀ ਜਰਸੀ, ਪਿਓਰ ਜਰਸੀ ਨਸਲ ਦੋਸਤੋ, ਦੋ ਦੰਦ, ਚੰਗਾ ਕੱਦ ਹੈ ਜਰਸੀ ਗਾਵਾਂ ਦੇ ਵਿੱਚੋਂ ਜੇ ਆਪਾਂ ਦੇਖਣਾ ਹੋਵੇ ਤਾਂ।
ਇਹ ਲੋਕਲ ਹੀ ਲਈ ਨਾਲ ਦੇ ਪਿੰਡੋਂ ਬਾਈ।
ਠੀਕ ਹੈ।
ਹਾਂ, ਮਾਲਕ ਦੇ ਘਰ ਦੀ ਵੀਡੀਓ ਹੈਗੀ ਆਪਣੇ ਕੋਲੇ ਸਾਰੀ।
ਓਕੇ, ਬਾਈ ਕਹਿੰਦਾ ਵੀ ਲੋਕਲ ਖਰੀਦੀ ਹੈ ਤੇ ਜਿਹੜੇ ਘਰੋਂ ਖਰੀਦੀ ਹੈ ਉਹਨਾਂ ਦੀ ਵੀਡੀਓ ਵੀ ਬਣਾ ਕੇ ਲਿਆਂਦੀ ਹੈ। ਸੋ ਇੱਕੀਵੇਂ ਦਿਨ ਦੋਸਤੋ, ਦੁੱਧ ਸੋਹਣਾ ਹੈ ਜਰਸੀ ਥੱਲੇ, ਗਰਮੀ ਦੀ ਰੁੱਤ ਹੈ, ਸਿਆਲਾਂ 'ਚ ਸੂੰਦੀ ਤਾਂ ਦੁੱਧ ਹੋਰ ਚੰਗਾ ਦਿੰਦੀ। ਜੇ ਤੁਸੀਂ ਅੱਜ ਪੰਦਰਾਂ ਨੂੰ ਵੀ ਧਿਆਨ 'ਚ ਰੱਖ ਲਓ ਤਾਂ ਵੀ ਗਾਂ ਜਿਹੜੀ ਉਹ ਚੰਗੀ ਹੈ, ਜਰਸੀ ਦਾ ਸ਼ੌਂਕ ਰੱਖਦੇ ਆ ਤਾਂ। ਬਾਕੀ ਜਿਹਨੂੰ ਜਚੇ ਕਾਲ ਤਾਂ ਉਹਨੇ ਕਰਨੀ ਹੈ।
ਬਾਈ ਦੋਨੇ ਬੰਨੇ ਬਹਿ ਕੇ ਚੋਂਦੇ ਸੀਗੇ, ਤਾਂ ਹੀ ਬਹਿ ਕੇ ਭਾਵੇਂ ਐਂ ਬਾਲਟੀ ਰੱਖ ਕੇ ਤਾਂ ਹੀ ਚੋਲੋ ਇੰਦੀ ਜਿਹੜੀ ਤਾਂ।
ਠੀਕ ਹੈ, ਠੀਕ ਹੈ, ਓਕੇ। ਸੋ ਭਾਵੇਂ ਐਵੇਂ ਹੀ ਚੋਲੋ ਦੋਸਤੋ, ਬਾਈ ਕਹਿੰਦਾ ਵੀ ਦੋਨੇ ਪਾਸੇ ਬਹਿ ਕੇ ਚੋਂਦੇ ਸੀ। ਬਾ ਪਿਛਲੇ ਥਣਾਂ ਚੋਂ ਮਾਰਦੀ ਇੱਕ ਅੱਧੀ ਧਾਰ ਬਈ, ਬਸ ਬਹੁਤ ਠੀਕ ਹੈ ਜੀ। ਸੋ ਦੋਸਤੋ, ਇਹ ਵੈਸੇ ਬਾਈ ਨੇ ਧਾਰਾਂ ਜਿਹੜੀਆਂ ਉਹ ਤੁਹਾਨੂੰ ਮਾਰ ਕੇ ਦਿਖਾਤੀਆਂ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂ ਚੋਲੂਗਾ ਆ ਕੇ। ਸੋਹਣਾ ਹਵਾਨਾ ਦਿਸਦਾ ਦੋਸਤੋ, ਹੱਥੀਂ ਚੁਆਈ ਵਾਲਾ ਥਣ ਹੈ, ਬਰੀਡ ਵਾਈਜ਼ ਪਿਓਰ ਜਰਸੀ ਹੈ ਤੇ ਨਾਲ ਇੱਕ ਹੋਰ ਜਰਸੀ। ਸੋ ਦੋਨਾਂ ਦਾ ਰੇਟ ਲਗਭਗ ਸੇਮ ਜਿਹਾ ਹੀ ਹੈ। ਜੇ ਗੱਭਣ ਪਸੰਦ ਕਰਦੇ ਹੋ ਤਾਂ ਅਠਾਹਠ ਹਜ਼ਾਰ ਮੁੱਲ ਹੈ, ਦੁੱਧ ਸੋਹਣਾ ਦੇਊਗੀ ਗਾਂ। ਤੇ ਜੇ ਸੂਈ ਸਵਾਈ ਲੈਣੀ ਹੈ ਤਾਂ ਨਾਲੇ ਜਰਸੀ ਛੋਟੀ ਉਮਰ ਦੀ ਹੈ, ਨਾਲੇ ਪਿਓਰ ਜਰਸੀ ਬਰੀਡ ਹੈ, ਇਹਦੇ ਲਈ ਵੀ ਤੁਸੀਂ ਸੋਚ ਸਕਦੇ ਹੋ। ਡਿਮਾਂਡ ਪੈਂਹਠ ਹਜ਼ਾਰ। ਧੰਨਵਾਦ।